ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਇੱਕ ਥੋੜ੍ਹਾ ਜਿਹਾ ਹਟ ਕੇ ਟੌਪਿਕ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਥੰਬਨੇਲ ਤੁਸੀਂ ਦੇਖ ਹੀ ਚੁੱਕੇ ਹੋ ਕਿ ਠੰਡ ਦੇ ਬਾਰੇ ਗੱਲ ਕਰਾਂਗੇ। ਗਰਮੀ ਰੁੱਤ ਸ਼ੁਰੂ ਹੋ ਗਈ ਚੁੱਕੀ ਹੈ ਜਾਂ ਨਹੀਂ, ਕਿਸਾਨਾਂ ਦੇ ਵਿੱਚ ਬਹੁਤ ਜ਼ਿਆਦਾ ਦੁਵਿਧਾ ਹੈ ਤੇ ਜਿਹੜੇ ਆਮ ਕਾਮੇ ਨੇ ਜਿਨ੍ਹਾਂ ਨੇ ਰੋਜ਼ ਘਰ ਤੋਂ ਬਾਹਰ ਜਾਣਾ ਹੁੰਦਾ ਹੈ, ਉਹਨਾਂ ਦੇ ਵਿੱਚ ਦੁਵਿਧਾ ਬਣੀ ਹੋਈ ਹੈ ਕਿ ਠੰਡ ਦੇ ਹਾਲਾਤ ਹੁਣ ਕਿਵੇਂ ਦੇ ਰਹਿਣਗੇ, ਕੀ ਠੰਡ ਖਤਮ ਹੋ ਚੁੱਕੀ ਹੈ ਜਾਂ ਫਿਰ ਠੰਡ ਦੁਬਾਰਾ ਤੋਂ ਹੋਵੇਗੀ, ਅਗਰ ਹੋ ਗਏ ਹੋਵੇਗੀ ਤਾਂ ਕਿਸ ਦਿਨ ਹੋਵੇਗੀ, ਤੇ ਕੀ ਹੁਣ ਕਿਸਾਨ ਜਿਹੜੇ ਨੇ ਉਹ ਚਿੰਤਾ ਦੇ ਵਿੱਚ ਆ ਚੁੱਕੇ ਨੇ ਕਿ ਕਣਕ ਦੀ ਫਸਲ ਦਾ ਕੀ ਹੋਵੇਗਾ, ਸਬਜ਼ੀਆਂ ਦੀ ਫਸਲ ਦਾ ਕੀ ਹੋਵੇਗਾ, ਕਿਉਂਕਿ ਠੰਡ ਖਤਮ ਹੋਣ ਦੇ ਨਾਲ ਉਹਨਾਂ ਦੀ ਚਿੰਤਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਡੇ ਸਾਰੇ ਟੌਪਿਕ, ਸਾਰੇ ਕੁਐਸਚਨ ਇਸ ਵੀਡੀਓ ਦੇ ਵਿੱਚ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋਵੇਗੀ, ਬਿਨਾਂ ਸਕਿਪ ਕਰਕੇ ਦੇਖਿਓ ਤਾਂ ਕਿ ਤੁਹਾਨੂੰ ਹਰੇਕ ਜਾਣਕਾਰੀ ਬਿਨਾਂ ਕਿਸੇ ਕੱਟ ਤੋਂ ਮਿਲ ਸਕੇ, ਬਿਨਾਂ ਕਿਸੇ ਆਪਾਂ ਕਹਿ ਦਈਏ ਫਿਲਟਰ ਹੋ ਕੇ ਮਿਲ ਸਕੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਤੁਹਾਨੂੰ ਲਗਾਤਾਰ ਮਿਲਦੀਆਂ ਰਹਿਣ, ਤਾਂ ਕਿ ਤੁਸੀਂ ਹਰੇਕ ਸਮੇਂ ਮੌਸਮ ਦੇ ਸੰਬੰਧੀ ਅਪਡੇਟ ਰਹੋ ਅਤੇ ਆਪਣੇ ਕੰਮ ਅਤੇ ਸਾਕ ਸੰਬੰਧੀਆਂ ਦੇ ਕੰਮ ਜਾਂ ਕੋਈ ਤੁਹਾਡੇ ਯਾਰ ਦੋਸਤ ਮਿੱਤਰ ਉਹਨਾਂ ਦੇ ਕੋਈ ਕੰਮ ਨੇ, ਉਹਨਾਂ ਦੇ ਵਿੱਚ ਮੌਸਮ ਦਾ ਕੋਈ ਪ੍ਰਭਾਵ ਪੈ ਰਿਹਾ ਤਾਂ ਉਹਨਾਂ ਨੂੰ ਤੁਸੀਂ ਜਾਗਰੂਕ ਕਰ ਸਕੋ। ਗੱਲ ਕਰਾਂਗੇ ਠੰਡ ਘਟੀ ਕਿਉਂ ਹੈ, ਗਰਮੀ ਵਧੀ ਕਿਉਂ ਹੈ, ਇਸ ਦੇ ਪਿੱਛੇ ਕੀ ਕਾਰਨ ਨੇ। ਸਭ ਤੋਂ ਪਹਿਲਾਂ ਇਹ ਟੌਪਿਕ ਲੈਂਦੇ ਹਾਂ। ਹੋਇਆ ਕੀ ਹੈ ਕਿ ਇਸ ਸਾਲ ਜਨਵਰੀ ਮਹੀਨੇ ਵਿੱਚ ਬਾਕੀ ਦਿਨਾਂ ਨਾਲੋਂ ਸੱਤਰ ਪਰਸੈਂਟ ਘੱਟ ਮੀਂਹ ਹੋਏ ਨੇ, ਕਿਉਂਕਿ ਅਕਸਰ ਅਕਸਰ ਹੀ ਦੇਖਦੇ ਹਾਂ ਕਿ ਜਨਵਰੀ ਵਿੱਚ ਇੱਕ ਵੱਡਾ ਸਪੈਲ ਜ਼ਰੂਰ ਲੱਗਦਾ ਹੈ, ਜੋ ਕਿ ਲਗਭਗ ਇੱਕ ਦਿਨ ਤੋਂ ਦੋ ਦਿਨ ਦੇ ਵਿਚਕਾਰ ਜਾਂ ਤਿੰਨ ਦਿਨ ਦਾ ਲਗਾਤਾਰ ਦੇਖਣ ਨੂੰ ਮਿਲਦਾ ਹੈ। ਪਰ ਇਸ ਸਾਲ ਜਨਵਰੀ ਦੇ ਸ਼ੁਰੂ ਦੇ ਵਿਚਕਾਰ ਪੰਜ ਤਰੀਕ ਦੇ ਨੇੜੇ ਤੇੜੇ ਸਾਨੂੰ ਇੱਕ ਮੀਂਹ ਦੇਖਣ ਨੂੰ ਮਿਲਿਆ ਸੀ, ਜੋ ਕਿ ਬਹੁਤ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸੀ, ਜੋ ਕਿ ਸਿਰਫ ਉੱਤਰੀ ਪੰਜਾਬ ਵਿੱਚ ਦੇਖਣ ਨੂੰ ਮਿਲਿਆ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ ਇਹਨਾਂ ਇਲਾਕਿਆਂ ਦੇ ਵਿਚਕਾਰ। ਤੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਆਪਾਂ ਕਹਿ ਦਈਏ ਖੁਸ਼ਕ ਸਰਦੀ ਇਸ ਵਾਰ ਪਈ ਹੈ ਬਹੁਤ ਜ਼ਿਆਦਾ। ਜਦੋਂ ਖੁਸ਼ਕ ਸਰਦੀ ਪੈਂਦੀ ਹੈ ਤਾਂ ਕਦੀ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਦਾ ਕਿ ਉਹ ਸਰਦੀ ਜ਼ਿਆਦਾ ਲੰਬੇ ਟਾਈਮ ਤੱਕ ਚੱਲਦੀ ਹੈ। ਸਰਦੀ ਵਧਣ ਦੇ ਲਈ ਮੀਂਹ ਦਾ ਹੋਣਾ ਕਾਫੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਠੰਡ ਬੇਸ਼ੱਕ ਜਿਹੜੀ ਹੁੰਦੀ ਹੈ ਉਹ ਤੁਹਾਨੂੰ ਪਤਾ ਹੀ ਜਦੋਂ ਧਰਤੀ ਘੁੰਮਦੀ ਹੈ ਤਾਂ ਸੂਰਜ ਦੇ ਨੇੜੇ ਜਾਂਦੀ ਹੈ ਅਤੇ ਦੂਰ ਜਾਂਦੀ ਹੈ, ਤਾਂ ਉਸ ਤਰੀਕੇ ਨਾਲ ਠੰਡ ਅਤੇ ਸਰਦੀ ਦਾ ਮੌਸਮ ਬਣਦਾ ਹੈ। ਪਰ ਠੰਡ ਲਗਾਤਾਰ ਸਰਵਾਈਵ ਹੋਣ ਦੇ ਲਈ ਮੇਨ ਕਾਰਨ ਰਹਿੰਦਾ ਕਿ ਸੂਰਜ ਦੀ ਰੋਸ਼ਨੀ ਜਦੋਂ ਧਰਤੀ 'ਤੇ ਘੱਟ ਪਵੇਗੀ ਤਾਂ ਠੰਡ ਵਧੇਗੀ। ਉਸ ਦੇ ਲਈ ਧੁੰਦ ਅਤੇ ਬੱਦਲਵਾਈ ਦੋ ਜ਼ਿਆਦਾ ਮਹੱਤਵਪੂਰਨ ਇੰਪੋਰਟੈਂਟ ਚੀਜ਼ਾਂ ਬਣ ਜਾਂਦੀਆਂ ਨੇ। ਜਦੋਂ ਮੀਂਹ ਹੁੰਦਾ ਹੈ ਤਾਂ ਕੀ ਹੁੰਦਾ, ਬੇਸ਼ੱਕ ਮੌਸਮ ਮੀਂਹ ਤੋਂ ਬਾਅਦ ਸਾਫ਼ ਹੋ ਜਾਂਦਾ ਹੈ, ਪਰ ਜਦੋਂ ਧਰਤੀ ਦੇ ਉੱਪਰ ਪਾਣੀ ਗਿਰਦਾ ਹੈ, ਧਰਤੀ ਵਿੱਚ ਪਾਣੀ ਆ ਜਾਂਦਾ ਹੈ, ਤਾਂ ਧੁੱਪ ਲੱਗਣ ਦੇ ਨਾਲ ਉਹ ਪਾਣੀ ਦੁਬਾਰਾ ਤੋਂ ਬਾਸ਼ਪੀਕ੍ਰਿਤ ਹੁੰਦਾ ਹੈ, ਹਵਾ ਦੇ ਵਿੱਚ ਉੱਡਦਾ ਹੈ ਅਤੇ ਮੁੜ ਕੇ ਠੰਡੀ ਹਵਾਵਾਂ ਦੇ ਸੰਪਰਕ ਵਿੱਚ ਆਉਣ ਦੇ ਨਾਲ ਧੁੰਦ ਦੇ ਹਾਲਾਤ ਬਣਦੇ ਨੇ। ਇਹ ਇੱਕ ਆਮ ਫਿਨੋਮੀਨਾ ਹੈ ਜੋ ਕਿ ਸਰਦੀਆਂ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ। ਇਸ ਸਾਲ ਮੀਂਹ ਘੱਟ ਹੋਣ ਦੇ ਕਾਰਨ ਵੀ ਤਾਪਮਾਨ ਜਿਹੜੇ ਨੇ ਉਹ ਵਧੇ ਨੇ, ਮੌਸਮ ਖੁਸ਼ਕ ਹੋ ਚੁੱਕਿਆ ਹੈ, ਜਿਸ ਦੇ ਨਾਲ ਧੁੰਦ ਦੇ ਹਾਲਾਤ ਕਾਫੀ ਜ਼ਿਆਦਾ ਖਤਮ ਹੋ ਚੁੱਕੇ ਨੇ। ਬੇਸ਼ੱਕ ਸਾਨੂੰ ਧੁੰਦ ਕਾਫੀ ਘੱਟ ਦਿਨਾਂ ਲਈ ਦੇਖਣ ਨੂੰ ਮਿਲੀ, ਪਰ ਜਿੰਨੇ ਦਿਨ ਧੁੰਦ ਰਹੀ ਠੰਡ ਦੇ ਹਾਲਾਤ ਬਰਕਰਾਰ ਰਹੇ। ਦਿਨ ਦੇ ਸਮੇਂ ਤਾਪਮਾਨ ਪੰਦਰਾਂ ਡਿਗਰੀ ਤੱਕ ਰਹੇ ਅਤੇ ਅਠਾਰਾਂ ਡਿਗਰੀ ਤੱਕ ਪੀਕ ਦੁਪਹਿਰ ਦੇ ਸਮੇਂ ਤੱਕ ਤਾਪਮਾਨ ਦੇਖਣ ਨੂੰ ਮਿਲਿਆ ਤੇ ਰਾਤ ਦੇ ਤਾਪਮਾਨ ਜਿਹੜੇ ਸੀ ਉਹ ਛੇ ਸੱਤ ਡਿਗਰੀ ਦੇ ਅੰਡਰ ਕੰਟਰੋਲ ਰਹੇ। ਪਰ ਹੁਣ ਜਿਹੜੇ ਰਾਤ ਦੇ ਤਾਪਮਾਨ ਵੀ ਉਹ ਨੌਂ ਡਿਗਰੀ ਤੱਕ ਪਹੁੰਚ ਚੁੱਕੇ ਨੇ। ਠੰਡ ਬੇਸ਼ੱਕ ਰਾਤ ਨੂੰ ਠੀਕ ਠਾਕ ਹੈ, ਪਰ ਦਿਨ ਦੇ ਸਮੇਂ ਹਾਲਾਤ ਬੇਕਾਬੂ ਨੇ। ਧੁੱਪ ਵਿੱਚ ਬਹਿਣ ਦੇ ਲਈ ਜੀਅ ਨਹੀਂ ਕਰਦਾ, ਧੁੱਪ ਚੁਭਣੀ ਸ਼ੁਰੂ ਹੋ ਚੁੱਕੀ ਹੈ। ਤੇ ਅਜਿਹੇ ਦੇ ਵਿੱਚ ਕਿਸਾਨ ਵੀਰਾਂ ਦੀ ਚਿੰਤਾ ਵੱਧ ਚੁੱਕੀ ਹੈ, ਕਿਉਂਕਿ ਫਸਲ ਕਣਕ ਦੀ ਬਹੁਤ ਵੱਡੇ ਪੱਧਰ 'ਤੇ ਪੰਜਾਬ ਦੇ ਵਿੱਚ ਬੀਜੀ ਜਾਂਦੀ ਹੈ ਤੇ ਜ਼ਿਆਦਾ ਗਰਮੀ ਪੈਣ ਦੇ ਨਾਲ ਉਸ ਦਾ ਨੁਕਸਾਨ ਸਾਨੂੰ ਪਿਛਲੇ ਸਾਲਾਂ ਵਿੱਚ ਦੇਖਣ ਨੂੰ ਮਿਲਿਆ। ਜਦੋਂ ਵੀ ਗਰਮੀ ਵੱਧਦੀ ਹੈ ਤਾਂ ਕਣਕ ਦੀ ਗਰੋਥ ਰੁਕ ਜਾਂਦੀ ਹੈ, ਦਾਣੇ ਛੋਟੇ ਰਹਿ ਜਾਂਦੇ ਨੇ, ਦਾਣੇ ਸੁੱਕ ਜਾਂਦੇ ਨੇ ਤੇ ਅਚਾਨਕ ਗਰਮੀ ਆਉਣ ਦੇ ਕਾਰਨ ਫਸਲ ਦੀ ਇੰਨੀ ਘੱਟ ਗਰੋਥ ਹੁੰਦੀ ਹੈ ਕਿ ਝਾੜ ਜਿਹੜਾ ਹੈ ਫਸਲ ਦਾ ਅੱਧਾ ਰਹਿ ਜਾਂਦਾ ਹੈ। ਕਿਸਾਨਾਂ ਦੀ ਕਈ ਵਾਰ ਤਾਂ ਲਾਗਤ ਵੀ ਪੂਰੀ ਨਹੀਂ ਹੁੰਦੀ, ਕਿਉਂਕਿ ਕੱਦ ਵੀ ਛੋਟਾ ਰਹਿ ਜਾਂਦਾ, ਤੂੜੀ ਵੀ ਘੱਟ ਨਿਕਲਦੀ ਹੈ। ਤੂੜੀ ਵੀ ਘੱਟ ਨਿਕਲਣ ਦੇ ਕਾਰਨ ਉਸ ਪਾਸੇ ਤੋਂ ਵੀ ਨੁਕਸਾਨ ਹੁੰਦਾ ਹੈ। ਦਾਣੇ ਪਤਲੇ ਰਹਿ ਜਾਂਦੇ ਨੇ, ਦਾਣੇ ਸੁੱਕ ਜਾਂਦੇ ਨੇ, ਝਾੜ ਅੱਧਾ ਰਹਿ ਜਾਂਦਾ ਹੈ, ਜਿਹਨੂੰ ਦਾਣੂ ਮੋਜੂ ਹੋ ਜਾਂਦਾ, ਕਈ ਕਈ ਜਗ੍ਹਾ ਬੋਲਦੇ ਨੇ, ਉਹ ਹੋ ਜਾਂਦਾ, ਜਿਸ ਦੇ ਕਾਰਨ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਹੁੰਦਾ ਹੈ। ਪਰ ਜਿਹੜਾ ਇਹ ਸਿਸਟਮ ਹੈ ਇਹ ਜ਼ਿਆਦਾ ਲੰਬਾ ਨਹੀਂ ਹੈ, ਗਰਮੀ ਦੇ ਹਾਲਾਤ ਜ਼ਿਆਦਾ ਦੇਰ ਤੱਕ ਨਹੀਂ ਰਹਿਣਗੇ। ਜਨਵਰੀ ਦੇ ਆਖਰੀ ਦਿਨਾਂ ਤੋਂ ਫਿਰ ਇੱਕ ਸਿਸਟਮ ਦੁਬਾਰਾ ਤੋਂ ਰਿਵਾਈਜ਼ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਥੱਲੇ ਵਾਲੇ ਪਾਸੇ ਭਾਰਤ ਦੇ ਸਿਸਟਮ ਲਗਾਤਾਰ ਬਣ ਰਹੇ ਨੇ, ਜੋ ਕਿ ਹਿੰਦ ਮਹਾਸਾਗਰ ਤੋਂ, ਅਰਧ ਮਹਾਸਾਗਰ ਤੋਂ ਹੁੰਦੇ ਹੋਏ ਇਸ ਤਰੀਕੇ ਨਾਲ ਮਤਲਬ ਚੱਕਰਵਾਤੀ ਰੂਪ ਦੇ ਵਿੱਚ ਪੰਜਾਬ ਵੱਲ ਆਉਣਗੇ। ਦੋ ਤਰੀਕ ਦੇ ਨੇੜੇ ਤੇੜੇ ਵੀ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਨਵਰੀ ਦੇ ਅੱਧ ਤੋਂ ਲੈ ਕੇ ਫਰਵਰੀ ਦੇ ਪਹਿਲੇ ਦੋ ਚਾਰ ਦਿਨਾਂ ਦੇ ਵਿਚਕਾਰ, ਪਰ ਜੋ ਕਿ ਬਹੁਤ ਹੀ ਕਮਜ਼ੋਰ ਨੇ। ਉਹ ਪਹਾੜੀ ਖੇਤਰਾਂ ਵਿੱਚ ਬੇਸ਼ੱਕ ਉਸਦਾ ਅਸਰ ਜ਼ਿਆਦਾ ਹੋਵੇਗਾ, ਪਹਾੜੀ ਖੇਤਰਾਂ ਵਿੱਚ ਮੀਂਹ, ਧੁੰਦ, ਬੱਦਲਬਾਈ, ਬਰਫ਼ਬਾਰੀ ਸਾਨੂੰ ਦੇਖਣ ਨੂੰ ਮਿਲੇਗੀ, ਪਰ ਪੰਜਾਬ ਦੇ ਵਿੱਚ ਇਸ ਦਾ ਅਸਰ ਦੁਆਬੇ ਖੇਤਰ ਦੇ ਵਿੱਚ ਥੋੜ੍ਹਾ ਦੇਖਣ ਨੂੰ ਮਿਲੇਗਾ, ਪਰ ਬਾਕੀ ਪੰਜਾਬ ਦੇ ਵਿੱਚ ਇਸ ਦਾ ਅਸਰ ਨਹੀਂ ਹੈ। ਪਰ ਜਿਹੜਾ ਦੁਬਾਰਾ ਤੋਂ ਸਿਸਟਮ ਇਹ ਚੱਕਰਵਾਤੀ ਰੂਪ ਲੈ ਕੇ ਆਉਣਗੇ ਤਾਂ ਉਹ ਚਾਰ, ਪੰਜ ਅਤੇ ਛੇ ਫਰਵਰੀ ਦੇ ਵਿੱਚ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨਾ ਜਾਂ ਫਿਰ ਭਾਰਾ ਮੀਂਹ ਦੇਖਣ ਨੂੰ ਮਿਲ ਸਕਦਾ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿਚਕਾਰ। ਹੁਣ ਗੱਲ ਕਰਾਂਗੇ ਕਿਸਾਨਾਂ ਦੇ ਪੱਖ ਤੋਂ ਕਿ ਪਾਣੀ ਖੇਤਾਂ ਨੂੰ ਲਗਾਉਣਾ ਚਾਹੀਦਾ ਜਾਂ ਨਹੀਂ। ਤੁਹਾਡੇ ਕੋਲ ਸਮਾਂ ਹੈ, ਤੁਹਾਡੇ ਕੋਲ ਹਜੇ ਟਾਈਮ ਬਚਿਆ ਹੋਇਆ ਹੈ, ਤੁਸੀਂ ਪਾਣੀ ਲਗਾ ਸਕਦੇ ਹੋ, ਕਿਉਂਕਿ ਇਸ ਸਮੇਂ ਕੜਾਕੇ ਦੀ ਧੁੱਪ ਪੈ ਰਹੀ ਹੈ, ਕਣਕ ਪਾਣੀ ਮੰਗ ਰਹੀ ਹੈ। ਜਿਹੜੇ ਕਿਸਾਨ ਵੀਰ ਪਾਪੂਲਰ ਲਗਾ ਰਹੇ ਨੇ ਆਪਣੇ ਖੇਤਾਂ ਦੇ ਵਿੱਚ, ਉਹ ਤਾਂ ਪਾਣੀ ਲਗਾਉਣਗੇ ਹੀ ਲਗਾਉਣਗੇ, ਕਿਉਂਕਿ ਪਾਪੂਲਰ ਦੀ ਡਿਮਾਂਡ ਹੁੰਦੀ ਹੈ, ਤੁਹਾਨੂੰ ਥੋੜ੍ਹੇ ਟਾਈਮ ਬਾਅਦ ਪਾਣੀ ਲਗਾਉਣਾ ਹੀ ਪੈਂਦਾ ਹੈ। ਪਰ ਕਈ ਵੀਰ ਖਾਦਾਂ ਅਤੇ ਸਪਰੇਹਾਂ ਦੇ ਚੱਕਰ ਵਿੱਚ ਪਏ ਹੋਏ ਨੇ, ਤਾਂ ਤੁਸੀਂ ਆਪਣੀ ਖਾਦ ਸਪਰੇਅ ਜੋ ਕਰਨੀ ਹੈ ਕਰ ਲਓ। ਖੇਤ ਅਗਰ ਤੁਹਾਨੂੰ ਲੱਗ ਰਿਹਾ ਕਿ ਪਾਣੀ ਮੰਗ ਰਿਹਾ ਤਾਂ ਪਾਣੀ ਲਗਾ ਦਿਓ, ਕਿਉਂਕਿ ਕਈ ਰੇਤਲੇ ਜਗ੍ਹਾਵਾਂ ਇੱਦਾਂ ਦੀਆਂ ਹੁੰਦੀਆਂ ਨੇ ਜਿੱਥੇ ਤੁਹਾਨੂੰ ਪਾਣੀ ਅੱਜ ਲਗਾਉਂਦੇ ਹੋ ਤਾਂ ਤੀਜੇ ਚੌਥੇ ਦਿਨ ਬੱਤ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ ਅਜਿਹੇ ਦੇ ਵਿੱਚ ਪੰਜ ਤੋਂ ਸੱਤ ਦਿਨ ਸਾਡੇ ਕੋਲ ਪਏ ਨੇ ਮੀਂਹ ਦੇ ਇੰਤਜ਼ਾਰ ਲਈ। ਇਹ ਕਿਉਂਕਿ ਸਤਾਈ, ਅਠਾਈ, ਉਨੱਤੀ, ਤੀਹ ਇਹ ਚਾਰ ਦਿਨ ਮੌਸਮ ਚੰਗੀ ਕੜਾਕੇਦਾਰ ਧੁੱਪ ਪਵੇਗੀ। ਤੀਹ ਤੋਂ ਬੱਦਲਵਾਈ ਦੇ ਹਾਲਾਤ ਬਣਨਗੇ, ਦੋ ਤਰੀਕ ਤੱਕ ਰਹਿਣਗੇ, ਪਰ ਕੋਈ ਬਹੁਤ ਵੱਡੀ ਬੱਦਲਵਾਈ ਨਹੀਂ ਹੈ। ਉਹਨਾਂ ਦਿਨਾਂ ਵਿੱਚ ਕੋਈ ਹਨੇਰੀ ਚੱਲਣ ਦੇ ਹਲਕੇ ਦਰਮਿਆਨੇ ਹਾਲਾਤ ਬਣ ਸਕਦੇ ਨੇ, ਪਰ ਕਣਕ ਦਾ ਕੱਦ ਘੱਟ ਹੈ ਹਜੇ, ਤਾਂ ਕਣਕ ਕਿਤੇ ਨਾ ਕਿਤੇ ਉਹ ਝਾਲ ਝੱਲ ਲਵੇਗੀ। ਦੁਬਾਰਾ ਤੋਂ ਫਿਰ ਧੁੱਪ ਨਿਕਲੇਗੀ ਅਤੇ ਚਾਰ, ਪੰਜ ਅਤੇ ਛੇ ਤਰੀਕ ਨੂੰ ਮੀਂਹ ਦੇ ਹਾਲਾਤ ਬਣਨਗੇ। ਉਦੋਂ ਤੱਕ ਤੁਹਾਡੇ ਖੇਤਾਂ ਨੂੰ ਬੱਤ ਆ ਚੁੱਕੀ ਹੋਵੇਗੀ, ਤੁਹਾਡੇ ਖੇਤ ਦੁਬਾਰਾ ਤੋਂ ਪਾਣੀ ਪੀਣ ਲਈ ਤਿਆਰ ਹੋ ਜਾਣਗੇ। ਇਸ ਦੇ ਲਈ ਤੁਹਾਡੇ ਸਾਹਮਣੇ ਰਿਕੁਐਸਟ ਕਰਦਾ ਹਾਂ ਕਿ ਹਾਂ, ਅਗਰ ਤੁਹਾਡੀ ਲੋੜ ਲੱਗ ਰਹੀ ਹੈ, ਤੁਹਾਡੇ ਖੇਤਾਂ ਨੂੰ ਪਾਣੀ ਦੀ ਜ਼ਰੂਰਤ ਹੈ, ਤਾਂ ਲਾ ਦਿਓ। ਠੀਕ ਹੈ ਜੀ। ਅਤੇ ਫਿਰ ਹੁਣ ਗੱਲ ਕਰਾਂਗੇ ਠੰਡ ਦੇ ਹਾਲਾਤ ਕਦੋਂ ਦੁਬਾਰਾ ਤੋਂ ਹੋਣਗੇ, ਕੀ ਗਰਮੀ ਘਟੇਗੀ? ਤਾਂ ਹਾਂ, ਇਸ ਦਾ ਆਨਸਰ ਹੈ ਹਾਂਜੀ, ਗਰਮੀ ਘਟੇਗੀ। ਜਦੋਂ ਫਰਵਰੀ ਦੇ ਪਹਿਲੇ ਦਿਨਾਂ ਵਿੱਚ ਦੁਬਾਰਾ ਤੋਂ ਮੀਂਹ ਦੀ ਸੰਭਾਵਨਾ ਵਧੇਗੀ, ਮੀਂਹ ਹੋਣਗੇ, ਸੂਰਜ ਦੀ ਚਮਕ ਮੱਧਮ ਪਵੇਗੀ, ਤਾਂ ਦੁਬਾਰਾ ਤੋਂ ਠੰਡ ਵੱਧਦੀ ਹੋਈ ਦਿਖਾਈ ਦੇਵੇਗੀ। ਦਿਨ ਦੇ ਤਾਪਮਾਨ ਪੰਦਰਾਂ ਡਿਗਰੀ ਦੇ ਨੇੜੇ ਤੇੜੇ ਆਉਣ ਦੀ ਉਮੀਦ ਇਸ ਸਮੇਂ ਜੋ ਸੈਟਲਾਈਟ ਇਮੇਜ ਬਣ ਰਹੀਆਂ ਨੇ, ਜੋ ਫਿਨੋਮੀਨਾ ਮੌਸਮ ਵਿਭਾਗ ਵੱਲੋਂ ਦੱਸਿਆ ਗਿਆ, ਉਸ ਦੇ ਹਿਸਾਬ ਨਾਲ ਹੰਡਰਡ ਪਰਸੈਂਟ ਚਾਂਸ ਨੇ ਕਿ ਕਿਤੇ ਨਾ ਕਿਤੇ ਗਰਮੀ ਘਟੇਗੀ ਅਤੇ ਉਸ ਦੇ ਨਾਲ ਠੰਡ ਦੇ ਹਾਲਾਤ ਜਿਹੜੇ ਨੇ ਦੁਬਾਰਾ ਤੋਂ ਪੰਜਾਬ ਦੇ ਵਿੱਚ ਦਿਖਾਈ ਦੇਣਗੇ, ਧੁੰਦ ਦੇ ਹਾਲਾਤ ਵੀ ਦੇਖਣ ਨੂੰ ਮਿਲਣਗੇ। ਪਰ ਹੁਣ ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਜਨਵਰੀ ਦੇ ਪਹਿਲੇ ਆਖਰੀ ਦਿਨ ਬਚੇ ਹੋਏ ਨੇ, ਤਾਂ ਸੁੱਕੀ ਠੰਡ ਦਾ ਸਾਹਮਣਾ ਸਾਨੂੰ ਕਰਨਾ ਪੈ ਸਕਦਾ ਹੈ, ਜੋ ਕਿ ਇੱਕ ਚੰਗੀ ਗੱਲ ਨਹੀਂ ਹੈ ਫਸਲਾਂ ਦੇ ਪੱਖ ਤੋਂ ਅਤੇ ਇਨਸਾਨਾਂ ਦੇ ਪੱਖ ਤੋਂ ਵੀ, ਕਿਉਂਕਿ ਇਨਸਾਨ ਜਦੋਂ ਵੀ ਬਿਮਾਰ ਹੁੰਦੇ ਨੇ ਤਾਂ ਸੁੱਕੀ ਠੰਡ ਜਦੋਂ ਹੁੰਦੀ ਹੈ ਤਾਂ ਉਸ ਦੇ ਨਾਲ ਹੀ ਬਿਮਾਰ ਹੁੰਦੇ ਨੇ, ਕਿਉਂਕਿ ਕਦੀ ਵੀ ਸਾਨੂੰ ਜੋ ਨੋਰਮਲ ਠੰਡ ਹੁੰਦੀ ਹੈ ਤਾਂ ਉਸ ਤੋਂ ਸਾਨੂੰ ਬਚਾਅ ਹੁੰਦਾ ਦਿਖਾਈ ਦਿੰਦਾ ਹੈ, ਪਰ ਜਿਹੜੀ ਸੁੱਕੀ ਠੰਡ ਹੁੰਦੀ ਹੈ ਤਾਂ ਸਾਨੂੰ ਐਂ ਲੱਗਦਾ ਕਿ ਗਰਮੀ ਹੋ ਰਹੀ ਹੈ, ਅਸੀਂ ਕੱਪੜੇ ਪਾਣੇ ਘੱਟ ਕਰ ਦਿੰਦੇ ਹਾਂ, ਥੋੜ੍ਹਾ ਜਿਹਾ ਖਾਣ ਪੀਣ ਦਾ ਉਸ ਹਿਸਾਬ ਦਾ ਪਹਿਰਾਵਾ ਬਣਾ ਲੈਂਦੇ ਹਾਂ, ਅਤੇ ਜਿਹੜੀ ਇਹ ਠੰਡ ਹੁੰਦੀ ਹੈ ਇਹ ਕਿਤੇ ਨਾ ਕਿਤੇ ਸਾਨੂੰ ਗਰਮ ਸਰਦ ਵਾਲਾ ਮਾਹੌਲ ਜਦੋਂ ਬਣਦਾ ਹੈ ਤਾਂ ਠੰਡ ਬਿਮਾਰ ਕਰਦੀ ਹੈ। ਇਕੱਲਾ ਇਨਸਾਨਾਂ ਲਈ ਨਹੀਂ, ਜੀਵ ਜੰਤੂਆਂ ਲਈ ਵੀ ਨੁਕਸਾਨਦਾਇਕ ਹੁੰਦੀ ਹੈ, ਕਿਉਂਕਿ ਠੰਡ ਦੇ ਵਿੱਚ ਬਹੁਤ ਸਾਰੇ ਜਿਹੜੇ ਜੀਵ ਨੇ ਉਹਨਾਂ ਦੇ ਲਈ ਠੰਡ ਜ਼ਰੂਰੀ ਹੁੰਦੀ ਹੈ। ਤੁਸੀਂ ਪ੍ਰਵਾਸੀ ਪੰਛੀ ਵੀ ਦੇਖਦੇ ਹੋ ਕਿ ਇਹਨਾਂ ਦਿਨਾਂ ਵਿੱਚ ਪ੍ਰਵਾਸ ਪ੍ਰਵਾਸੀ ਪੰਛੀ ਵੀ ਭਾਰਤ ਵੱਲ ਕੂਚ ਕਰਦੇ ਨੇ। ਤਾਂ ਠੰਡ ਹਰੇਕ ਮੌਸਮ ਕਿਤੇ ਨਾ ਕਿਤੇ ਆਪਣੀ ਇੰਪੋਰਟੈਂਸ ਰੱਖਦਾ ਹੈ, ਤਾਂ ਇਸ ਦੇ ਲਈ ਠੰਡ ਵੀ ਆਪਣੀ ਪੂਰੀ ਪੂਰੀ ਮਹੱਤਤਾ ਰੱਖਦੀ ਹੈ। ਅਤੇ ਇਹ ਸੀ ਜੀ ਅਪਡੇਟ ਤੁਹਾਡੇ ਸਾਹਮਣੇ ਇਸ ਜੋ ਮੌਸਮ ਬਣਿਆ ਹੈ, ਤਾਂ ਤੁਹਾਨੂੰ ਇੱਕ ਕਿਤੇ ਨਾ ਕਿਤੇ ਕਲੈਰਿਟੀ ਮਿਲੀ ਹੋਵੇਗੀ ਕਿ ਹਾਂ, ਠੰਡ ਦੁਬਾਰਾ ਤੋਂ ਪੰਜਾਬ ਦੇ ਵਿੱਚ ਹੋਵੇਗੀ, ਅਤੇ ਉਹਦੇ ਬਾਰੇ ਜੋ ਵੀ ਅਪਡੇਟਸ ਹੋਣਗੀਆਂ ਉਹ ਤੁਹਾਨੂੰ ਅਸੀਂ ਚੈਨਲ 'ਤੇ ਰਾਹੀਂ ਦਿੰਦੇ ਰਵਾਂਗੇ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਜੀ।